ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ YouTube channel ਤੇ। ਤੇ ਅੱਜ ਅਸੀਂ ਲੱਗੇ ਹਾਂ ਚੁੱਲ੍ਹੇ ਤੇ ਬਣਾਉਣ ਚਿੱਟੇ ਚਣਿਆਂ ਦੀ ਦਾਲ ਸਬਜ਼ੀ, ਸੌਰੀ ਅਸੀਂ ਦਾਲ ਕਹਿ ਦਈਦਾ ਹਰ ਚੀਜ਼ ਨੂੰ।
ਸਬਜ਼ੀ
ਅਸੀਂ ਪਤੀਲੀ ਪਹਿਲੇ ਧੁੱਪੇ ਰੱਖ ਕੇ ਚੁੱਲ੍ਹੇ ਤੇ ਗਰਮ ਕਰ ਲਈ ਸੀਗੀ ਤੇ ਹੁਣ ਆਪਾਂ 'ਚ ਤੇਲ ਪਾ ਲਿਆ।
ਜ਼ਿਆਦਾ ਤੇਜ਼ ਹੋ ਗਈ ਸੀ।
ਤੜਕਾ ਲਗਾਉਣ ਦੀ ਆਪਾਂ ਤਿਆਰੀ ਕਰ ਰਹੇ ਹਾਂ। ਸਾਰਾ ਸਮਾਨ ਪਹਿਲੇ ਕੱਟਿਆ ਰੱਖਿਆ ਹੈ। ਚਲੋ ਰੱਖੋ ਇਹਨੂੰ ਹੁਣ।
ਕਿਤਨੇ ਤਾਂ ਗਰਮ ਹੋ ਗਈ ਕੱਪੜਾ। ਸ਼ਾਮ ਦੀ ਤਿਆਰੀ ਸੀ ਇਸ ਵੇਲੇ।
ਸ਼ਾਮ ਮੰਮੀ ਕਹਿ ਰਹੇ ਸ਼ਾਮ ਦੇ ਖਾਣੇ ਦੀ ਤਿਆਰੀ ਕਰ ਰਹੇ ਆ।
ਸ਼ਾਮ ਦੀ ਤਿਆਰੀ।
ਤੇ ਮੰਮੀ ਕਹਿ ਰਹੀ ਸੀਗੀ ਮੈਂ ਆਪਣਾ ਚੁੱਲ੍ਹਾ ਚਿੱਟਾ ਕਰਕੇ ਦਿਖਾਣਾ ਹੈ ਤਾਂ ਕਾਲਾ ਕਾਲਾ ਨਹੀਂ ਦਿਖਾਣਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਅਸੀਂ ਇੱਦਾਂ ਦਿਖਾ ਦੇਣਾ ਵੀਡੀਓ ਵਿੱਚ। ਇਹ ਕਹਿ ਰਹੇ ਸੀਗੇ ਕਿ ਮਿੱਟੀ ਲਗਾਉਣ ਵਾਲੀ ਆ ਚੁੱਲ੍ਹੇ ਨੂੰ।
ਉੱਪਰ ਅਸੀਂ ਘੱਟੇ
ਪਾ ਦਿੱਤਾ ਆਪਾਂ ਜੀਰਾ। ਅਸੀਂ ਚਮਚਾ ਚੁਮਚਾ ਕੁਛ ਨਹੀਂ ਲੈ ਕੇ ਆਏ ਉੱਪਰ ਨੂੰ, ਇੱਦਾਂ ਸਾਰਾ ਕੁਛ ਅਸੀਂ ਹੱਥਾਂ ਨਾਲ ਹੀ ਆਪਣੇ ਅੰਦਾਜ਼ੇ ਨਾਲ ਪਾ ਦੇਵਾਂਗੇ।
ਜਾਂ ਹੋਰ ਪਾ ਲਓ, ਪਾ ਲਓ।
ਜੀਰਾ ਚੰਗੀ ਤਰ੍ਹਾਂ ਭੁੰਨ ਹੋ ਗਿਆ ਤੇ ਹੁਣ ਆਪਾਂ ਅਦਰਕ ਲਸਣ ਪਹਿਲਾਂ ਹੀ ਆਪਾਂ ਮਿਕਸੀ 'ਚ ਕਰਕੇ ਰੱਖਿਆ ਸੀਗਾ ਤੇ ਇਹ ਪਾ ਦੇਵਾਂਗੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ, ਜ਼ਿਆਦਾ ਹੀ ਨਹੀਂ ਭੁੰਨਣਾ ਕਿ ਕਾਲਾ ਹੀ ਹੋ ਜਾਵੇ, ਬਸ ਨੋਰਮਲ ਮਿੱਠੀ ਮਿੱਠੀ ਖੁਸ਼ਬੂ ਆ ਜਾਵੇ, ਫਿਰ ਅਸੀਂ ਪਿਆਜ਼ ਵੀ ਪਾ ਦੇਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਹੁਣ ਥੋੜ੍ਹੀ ਟਾਈਮ ਆਪਾਂ ਪਿਆਜ਼ਾਂ ਨੂੰ ਭੁੰਨਣ ਦੇਵਾਂਗੇ। ਤੇ ਆਪਾਂ ਟਮਾਟਰ, ਜਦੋਂ ਪਿਆਜ਼ ਭੁੰਨ ਜਾਣੇ ਨਾ, ਟਮਾਟਰ ਪਾਣੇ ਆਪਾਂ, ਇਹ ਵੀ ਬਣਾ ਕੇ ਰੱਖੇ ਹੋਏ ਆ। ਆਈ ਮੀਨ ਮਿਕਸੀ 'ਚ ਕੀ ਕਰਤਾ ਇਹਨਾਂ ਨੂੰ ਕੱਦੂਕਸ। ਤੇ ਚਿੱਟੇ ਚਣੇ ਆ, ਇਹਨਾਂ ਨੂੰ ਅਸੀਂ ਰਾਤ ਭਰ ਭਿਗੋ ਕੇ ਰੱਖਿਆ ਸੀਗਾ ਤੇ ਆਲੂ ਧੋ ਕੇ ਕੱਟ ਕੇ ਇਹਦੇ ਵਿੱਚ ਪਾ ਦਿੱਤੇ। ਅਸੀਂ ਕੋਠੇ ਉੱਪਰ ਨੂੰ ਸਾਰਾ ਸਮਾਨ ਚੱਕ ਕੇ ਲੈ ਕੇ ਆਈਦਾ ਤਾਂ ਗੇੜੇ ਬਹੁਤ ਲੱਗਦੇ, ਇਸ ਲਈ ਅਸੀਂ ਇੱਕ ਵਾਰ 'ਚ ਹੀ ਕੰਮ ਨਿਬੇੜ ਦਈਦਾ, ਗੇੜੇ ਲੱਗਣ ਨਾ ਫਾਲਤੂ ਸਾਡੇ। ਤੇ ਸਾਰੇ ਆਪਾਂ ਆਪਣੀ ਨਮਕਦਾਨੀ 'ਚ ਜਿਹੜੇ ਵੀ ਬੇਸਿਕ ਜਿਹੇ ਮਸਾਲੇ ਹੁੰਦੇ ਉਹ ਆ। ਆਹ ਦੋ ਖਾਲੀ ਆ, ਦੱਸਿਓ ਇਹਨਾਂ ਵਿੱਚ ਅਸੀਂ ਕਿਹੜੇ ਕੀ ਕੀ ਪਾਈਏ।
ਕਮੈਂਟ ਵੀ ਲੱਗਦੇ।
ਵੈਸੇ ਜ਼ਿਆਦਾਤਰ ਅਸੀਂ ਗੈਸ ਪਰ ਹੀ ਬਣਾਈ ਦੀ ਆ ਸਬਜ਼ੀ। ਉਹ ਤਾਂ ਅੱਜ ਮੂਡ ਸੀਗਾ ਕਿ ਚਲੋ ਬਣਾ ਲੈਂਦੇ ਆ, ਤਾਂ ਹੀ ਧੁੱਪ 'ਚ ਲੱਗ ਪਏ ਚੁੱਲ੍ਹੇ ਪਰੇ ਬਣਾਉਣ। ਅਸੀਂ ਗਮਲੇ ਵਿੱਚ ਨਾ ਗੁਲਾਬ ਦੀ ਕਲੀ ਲਗਾਈ ਸੀ, ਉਹ ਹੋ ਵੀ ਗਿਆ ਸੀਗਾ, ਪਰ ਬਾਅਦ ਵਿੱਚ ਸੁੱਕ ਗਿਆ। ਤਾਂ ਫਿਰ ਮੈਂ ਇਸੇ ਬੂਟੇ ਦੇ ਨਾ ਗੇਂਦੇ ਦੇ ਫੁੱਲ ਇਹਦੇ ਵਿੱਚ ਪਾ ਦਿੱਤੇ ਸੀ, ਮੈਰੀਗੋਲਡ।
ਸੱਤ ਵਰਗ ਦੀ।
ਇਹ ਵੀ ਵਿਚਾਰਾ ਸੁੱਕ ਗਿਆ, ਬਿਮਾਰ ਹੀ ਹੋ ਗਏ। ਹੁਣ ਇਹਦੇ ਵਿੱਚ ਦੇਖੋ ਕਿੰਨੀ ਸੋਹਣੀ ਇਹ ਬਣ ਗਈ ਹੈ। ਮਿਰਚ ਪੱਟ ਕੇ ਹੁਣ ਇਹਦੇ ਵਿੱਚ ਲਗਾਵਾਂਗੀ। ਚੰਗੀ ਤਰ੍ਹਾਂ ਹੋ ਗਿਆ ਗੋਲਡਨ ਜਿਹਾ ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦੇਵਾਂਗੇ। ਚਲੋ ਤੇ ਇਹਨੂੰ ਵੀ ਹਿਲਾ ਦੇਣਾ ਹੈ।
ਥੋੜਾ ਟਾਈਮ ਆਪਾਂ ਟਮਾਟਰਾਂ ਨੂੰ ਵੀ ਪੱਕਣ ਦੇਵਾਂਗੇ, ਬਾਕੀ ਮਸਾਲੇ ਬਾਅਦ ਚ ਪਾਉਂਦੇ ਆ। ਹੁਣ ਇਹ ਆਪਣਾ ਤੜਕਾ ਭੁੰਨ ਹੋ ਗਿਆ ਤੇ ਆਪਾਂ ਇਹਦੇ ਵਿੱਚ ਸਾਰੇ ਆਪਾਂ ਮਸਾਲੇ ਪਾ ਦੇਵਾਂਗੇ। ਇੱਕ ਚਮਚ ਹਲਦੀ ਗਿਆ, ਥੋੜਾ ਜਿਹਾ ਹੋਰ ਪਾ ਲੈਣਾ, ਨਾਲ ਨਾਲ ਆਪਾਂ ਹਿਲਾਉਂਦੇ ਰਹਿਣਾ। ਤੇ ਇੱਕ ਚਮਚ ਸੁੱਕੀ ਲਾਲ ਮਿਰਚ ਥੋੜੀ ਹੋਰ ਪਾ ਦਿਓ ਤੇ ਨਮਕ ਸਵਾਦ ਅਨੁਸਾਰ, ਤੁਸੀਂ ਆਪਣੇ ਅਕੋਰਡਿੰਗ ਸਾਰੇ ਮਸਾਲੇ ਪਾ ਸਕਦੇ ਆ।
ਮਸਾਲਾ।
ਤੇ ਇਹ ਸੁੱਕਾ ਮਸਾਲਾ ਸੀਗਾ।
ਹੁਣ ਇਹਦੇ ਵਿੱਚ ਅਸੀਂ ਸੁੱਟਾਂਗੇ ਆਲੂ
ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਆਲੂ ਚਣੇ। ਤੇ ਆਪਾਂ ਥੋੜਾ ਜਿਹਾ ਪਾਣੀ ਵੀ ਨਾਲੇ ਪਾ ਦੇਣਾ ਤਾਂ ਜੋ ਤੜਕਾ ਥੱਲੇ ਨਾ ਲੱਗੇ।
ਤੜਕੇ ਵਿੱਚ।
ਸਾਰੇ ਆਪਾਂ ਸਬਜ਼ੀ ਇਹਦੇ ਵਿੱਚ ਪਾ ਦੇਣੀ ਆ, ਨਾਲ ਨਾਲ ਹਿਲਾ ਦੇਣਾ। ਸਾਰੀ ਸਬਜ਼ੀ ਪਾ ਦਿੱਤੀ ਆ ਆਪਾਂ ਇਹ 'ਚ ਤੇ 5 ਮਿੰਟ ਵਾਸਤੇ ਅਸੀਂ ਇਹਨੂੰ ਐਵੇਂ ਪਕਾਵਾਂਗੇ। 5 ਮਿੰਟ ਬਾਅਦ ਵਿੱਚ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ। 5 ਮਿੰਟ ਹੋ ਗਏ ਆ ਤੇ ਇਹਦੇ ਵਿੱਚ ਲੂਣ ਮਿਰਚ ਰਚ ਗਿਆ ਹੋਣਾ। ਤੇ ਹੁਣ ਆਪਾਂ ਪਾਣੀ ਪਾ ਦੇਵਾਂਗੇ ਇਹਦੇ ਵਿੱਚ। ਤੁਹਾਨੂੰ ਸਬਜ਼ੀ ਦੀ ਕੰਸਿਸਟੈਂਸੀ ਜਿੱਦਾਂ ਦੀ ਵੀ ਚਾਹੀਦੀ ਹੋਵੇ, ਤੁਸੀਂ ਉਸ ਅਕੋਰਡਿੰਗ ਪਾਣੀ ਪਾ ਲੈਣਾ। ਥੋੜਾ ਜਿਹਾ ਪਾਣੀ ਆਪਾਂ ਹੋਰ ਲੈ ਲਿਆ ਸੀਗਾ।
ਬਸ।
ਤੇ ਹੁਣ ਆਪਾਂ ਇਹਨੂੰ ਢੱਕਣ ਲਗਾ ਕੇ 20 ਮਿੰਟ ਲਈ ਰਿੱਝਣ ਲਈ ਰਹਿਣ ਦੇਵਾਂਗੇ।
ਚਲੋ।
ਚਲੋ ਜੀ, ਅਸੀਂ ਹੁਣ 20 ਤੋਂ 25 ਮਿੰਟ ਰਝਾ ਲਈ ਆ। ਹੁਣ ਦੇਖਦੇ ਆਂ ਬਣ ਗਈ ਆ ਸਬਜ਼ੀ। ਸਾਨੂੰ ਦਾਲ ਕਹਿਣ ਦੀ ਆਦਤ ਆ ਹਰ ਚੀਜ਼ ਨੂੰ।
ਸਬਜ਼ੀ ਬਹੁਤ ਵਧੀਆ ਬਣੀ ਹੈ।
ਸਬਜ਼ੀ ਆ ਦੇਖਣ ਨੂੰ ਤਾਂ ਬਹੁਤ ਹੀ ਸਵਾਦ ਲੱਗਦੀ ਆ, ਖਾਣ ਨੂੰ ਵੀ ਇੰਨੀ ਸਵਾਦ ਹੋਏਗੀ।
ਦੇਖਣ ਨੂੰ
ਚਲੋ ਜੀ, ਬਣ ਕੇ ਹੋ ਗਈ ਰੈਡੀ।
ਬਣ ਕੇ ਤਿਆਰ ਹੋ ਗਈ, ਬਸ
ਹੁਣ ਅਸੀਂ ਇਹਨੂੰ ਚੁੱਲ੍ਹੇ ਤੋਂ ਉਤਾਰ ਲੈਣਾ, ਆਰਾਮ ਕਰ ਲੂੰਗੀ ਸਾਡੀ ਸਬਜ਼ੀ।
ਉਤਾਰ ਲਈ।